ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ ਛੁੱਟੀ ਹੋਣ ਜਾ ਰਹੀ ਹੈ। ਰਾਜਾ ਵੜਿੰਗ ਤੇ ਕਰਪਸ਼ਨ ਤੇ ਭ੍ਰਿਸ਼ਟਾਚਾਰ ਦੇ ਫੰਡਾਂ ਨੂੰ ਇੱਧਰ ਉੱਧਰ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਕਾਂਗਰਸ ਹਾਈ ਕਮਾਂਡ ਤੱਕ ਸ਼ਿਕਾਇਤਾਂ ਪਹੁੰਚ ਗਈਆਂ ਨੇ ਤੇ ਚਰਚਾ ਚੱਲੀ ਹੈ ਕਿ ਰਾਜਾ ਵੜਿੰਗ ਦੀ ਜਿਹੜੀ ਹੈ ਪ੍ਰਧਾਨਗੀ ਵਾਲੀ ਕੁਰਸੀ ਹੈ, ਉਹ ਖੁੱਸਣ ਜਾ ਰਹੀ ਹੈ। ਰਾਜਾ ਵੜਿੰਗ ਤੋਂ ਜਿਹੜਾ ਉਹ ਸੱਤਾ ਕਹਿ ਲਈਏ ਕਿ ਉਹ ਜਾਣ ਵਾਲੀ ਹੈ, ਰਾਜੇ ਦਾ ਤਾਜ ਖੋਹਿਆ ਜਾਣ ਵਾਲਾ ਹੈ। ਇਹ ਚਰਚਾ ਚੱਲੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣੇ ਤੇ ਉਸੇ ਸਮੇਂ ਤੋਂ ਲੈ ਕੇ ਹੁਣ ਤੱਕ ਲਾਈਮਲਾਈਟ 'ਚ ਨੇ। ਗਿੱਦੜਬਾਹਾ ਜਿੱਤੇ, ਲੁਧਿਆਣਾ ਜਿੱਤੇ, ਉਸ ਸਭ ਕਾਸੇ ਤੋਂ ਬਾਅਦ ਹੁਣ ਚਰਚਾ ਚੱਲੀ ਹੈ ਕਿ ਰਾਜਾ ਵੜਿੰਗ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ ਤੇ ਜਿਸ ਤੋਂ ਬਾਅਦ ਰਾਜਾ ਵੜਿੰਗ ਨੂੰ ਘਰ ਭੇਜਿਆ ਜਾ ਸਕਦਾ ਹੈ, ਉਹਨਾਂ ਤੋਂ ਪ੍ਰਧਾਨਗੀ ਖੋਹੀ ਜਾ ਸਕਦੀ ਹੈ। ਚਰਚਾ ਕਿਵੇਂ ਚੱਲਦੀ ਹੈ, ਚਰਚਾ ਦਾ ਬਿੰਬ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਫੰਡ ਆਇਆ, ਉਸ ਫੰਡ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਧਰ ਉੱਧਰ ਕੀਤਾ ਗਿਆ, ਉਹ ਫੰਡ ਖੁਰਦ-ਪੁਰਦ ਹੋਇਆ, ਉਹਦਾ ਫੰਡ ਦਾ ਹਿਸਾਬ ਨਹੀਂ ਲੱਗ ਰਿਹਾ, ਉਹ ਪੈਸਾ ਕਿੱਥੇ ਗਿਆ ਕਿੱਥੇ ਨਹੀਂ ਗਿਆ, ਇਹਦੇ ਬਾਰੇ ਚੀਜ਼ਾਂ ਕਲੀਅਰ ਨਹੀਂ ਹੋ ਰਹੀਆਂ। ਦੂਜਾ ਇਲਜ਼ਾਮ ਇਹ ਲੱਗਿਆ ਕਿ ਤੁਹਾ ਜਿਹੜੀ ਟਿਕਟਾਂ ਦੀ ਵੰਡ ਹੈ ਉਹ ਸਹੀ ਨਹੀਂ ਕੀਤੀ ਗਈ, ਇਹ ਵੀ ਇਲਜ਼ਾਮ ਲੱਗਿਆ। ਇਹਦੇ ਵਿੱਚ ਕਈ ਕਾਂਗਰਸੀ ਆਗੂਆਂ ਨੇ ਸ਼ਿਕਾਇਤ ਕੀਤੀ ਹੈ, ਜਿਹਦੇ ਵਿੱਚ ਪੰਜਾਬ ਮਾਮਲਿਆਂ ਦੇ ਇੰਚਾਰਜ ਵੀ ਸ਼ਿਕਾਇਤਕਰਤਾਵਾਂ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਜਾਣਕਾਰ ਹਲਕੇ ਦੱਸਦੇ ਆ ਕਿ ਸਾਰੀਆਂ ਚੀਜ਼ਾਂ ਰਾਜਾ ਵੜਿੰਗ ਨੂੰ ਜਿਹੜਾ ਉਹ ਕੁਰਸੀ ਤੋਂ ਲਾਂਭੇ ਕਰਨ ਦੇ ਲਈ ਕਾਫੀ ਸਮਝੀਆਂ ਜਾ ਰਹੀਆਂ ਨੇ ਤੇ ਰਾਜਾ ਵੜਿੰਗ ਜਿਹੜੇ ਆ ਉਹ ਉਹਨਾਂ ਦੀ ਜਿਹੜੀ ਪ੍ਰਧਾਨਗੀ ਆ ਉਹਨਾਂ ਤੋਂ ਖੋਹ ਲਈ ਜਾਣੀ ਹੈ। ਰਾਜਾ ਵੜਿੰਗ ਤੋਂ ਪ੍ਰਧਾਨਗੀ ਖੋਹੀ ਜਾਂਦੀ ਹੈ ਜਾਂ ਨਹੀਂ, ਇਹ ਤਾਂ ਹੁਣ ਸਵਾਲ ਪੈਦਾ ਹੋ ਚੁੱਕਿਆ, ਪਰ ਜਲ ਜਿਹੜੇ ਇਲਜ਼ਾਮ ਲੱਗੇ ਨੇ ਉਹ ਬੜੇ ਗੰਭੀਰ ਨੇ, ਕਰਪਸ਼ਨ ਦੇ ਇਲਜ਼ਾਮ ਕਹਿ ਲਈਏ। ਇਹ ਖਬਰ ਪੋਲੀਟੀਕਲ ਤੇ ਮੀਡੀਆ ਕੋਰੀਡੋਰਸ ਦੇ ਅੰਦਰ ਬੀਤੀ ਕੱਲ੍ਹ ਸ਼ਾਮ ਤੋਂ ਘੁੰਮਣ ਘੇਰੀਆਂ ਕੱਢ ਰਹੀ ਹੈ। ਇਸ ਬਾਰੇ ਸੀਨੀਅਰ ਪੱਤਰਕਾਰਾਂ ਦੇ ਵੱਲੋਂ ਕਈ ਖੁਲਾਸੇ ਨੇ। ਚਰਚਾ ਇਹ ਹੈ ਕਿ ਵਨ ਥਰਡ, ਯਾਨੀ ਕਿ ਤੁਸੀਂ ਹਿਸਾਬ ਲਾ ਲਓ ਕਿ ਸੌ ਕਰੋੜ ਆਇਆ ਤਾਂ ਉਹ 'ਚੋਂ ਵੀਹ ਪੱਚੀ ਲੱਖ ਰੁਪਇਆ ਰਲ ਹੀ ਨਹੀਂ ਰਿਹਾ, ਉਹ ਕਿਸੇ ਹਿਸਾਬ 'ਚ ਹੀ ਨਹੀਂ ਆ ਰਿਹਾ। ਇਹ ਚੀਜ਼ ਜਿਹੜੀ ਹੈ ਉਹ ਸਾਹਮਣੇ ਆਈ ਹੈ। ਚਰਚਾ ਤਾਂ ਇਹ ਵੀ ਹੈ ਕਿ ਇੱਕ ਆਗੂ ਨੂੰ ਜਿੰਨੇ ਪੈਸੇ ਮਿਲੇ ਸੀ ਉਸ ਆਗੂ ਨੇ ਉਹ ਖਰਚ ਕੇ ਜਿਹੜੇ ਬਚੇ ਉਹ ਹਾਈ ਕਮਾਂਡ ਨੂੰ ਵਾਪਸ ਵੀ ਭੇਜਤੇ, ਪਰ ਬਾਕੀ ਦਾ ਹਿਸਾਬ ਜਿਹੜਾ ਕਿਤਾਬ ਉਹ ਰਲ ਨਹੀਂ ਰਿਹਾ। ਇਹੀ ਚਰਚਾ ਹੈ ਕਿ ਪੈਸਾ ਕਿੱਥੋਂ ਆਇਆ, ਕਿੱਥੇ ਗਿਆ, ਕਿੱਥੇ ਖਰਚਿਆ ਗਿਆ, ਇਹਦੇ ਬਾਰੇ ਪਤਾ ਨਹੀਂ, ਸ਼ਿਕਾਇਤ ਜਿਹੜੀ ਆ ਹੋਈ ਹੈ। ਜਾਣਕਾਰੀ ਵੀ ਦੱਸਦੇ ਆ ਕਿ ਰਾਹੁਲ ਗਾਂਧੀ ਤੇ ਖੜਗੇ ਨੂੰ, ਮੱਲਿਕਾਰਜੁਨ ਖੜਗੇ ਨੂੰ ਇਹਦੇ ਬਾਰੇ ਪਤਾ ਵੀ ਦੱਸ ਦਿੱਤਾ ਗਿਆ, ਇਹਦੇ ਬਾਰੇ ਉਹਨਾਂ ਨੂੰ ਪਤਾ ਵੀ ਹੈ, ਜਾਣਕਾਰੀ ਵੀ ਹੈ। ਹੁਣ ਸਵਾਲ ਹੈ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਕਦੋਂ ਜਾ ਸਕਦੀ ਹੈ? ਆਮ ਤੌਰ ਤੇ ਚੱਲਦੀ ਜੰਗ ਦੇ ਵਿੱਚ ਤਾਂ ਜਿਹੜਾ ਚੀਜ਼ਾਂ ਨੂੰ ਨਹੀਂ ਜਰਨੈਲ ਬਦਲੇ ਨਹੀਂ ਜਾ ਸਕਦੇ, ਤਾਂ ਇਹੀ ਕਾਰਨ ਹੈ ਕਿ ਮਿਊਨਿਸਪਲ ਚੋਣਾਂ ਨੇ ਜਿਹੜੀਆਂ, ਚਾਹੇ ਕਾਰਪੋਰੇਸ਼ਨ ਦੀਆਂ ਹੋਣ ਚਾਹੇ ਕੌਂਸਲਾਂ ਦੀਆਂ ਹੋਣ, ਨਗਰ ਨਿਗਮ ਤੇ ਨਗਰ ਕੌਂਸਲ ਪ੍ਰੀਸ਼ਦਾਂ ਦੀਆਂ ਚੋਣਾਂ ਤੋਂ ਬਾਅਦ ਰਾਜਾ ਵੜਿੰਗ ਦੀ ਘਰ ਵਾਪਸੀ ਜਿਹੜੀ ਹੈ, ਕਹਿ ਲਈਏ ਗਿੱਦੜਬਾਹੇ ਹੋ ਸਕਦੀ ਹੈ। ਇੱਕ ਤਰ੍ਹਾਂ ਨਾਲ ਉਹਨਾਂ ਦੀ ਛੁੱਟੀ ਜਿਹੜੀ ਹੈ ਉਹ ਪ੍ਰਧਾਨਗੀ ਦੇ ਅਹੁਦੇ ਤੋਂ ਹੋ ਸਕਦੀ ਹੈ, ਪ੍ਰਧਾਨਗੀ ਉਹਨਾਂ ਤੋਂ ਵਾਪਸ ਲਈ ਜਾ ਸਕਦੀ ਹੈ, ਉਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ। ਇਹ ਚਰਚਾ ਚੱਲੀ ਮੀਡੀਆ ਦੇ ਅੰਦਰ। ਪਹਿਲਾਂ ਸਭ ਤੋਂ ਪਹਿਲਾਂ ਇਹ ਚਰਚਾ ਲੈ ਕੇ ਆਏ ਸੀਨੀਅਰ ਪੱਤਰਕਾਰ ਹਮੀਰ ਸਿੰਘ ਹੋਣੀ। ਉਸ ਤੋਂ ਬਾਅਦ ਇਹ ਕੋਰੀਡੋਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਹਦੇ ਬਾਰੇ ਚਰਚਾਵਾਂ ਆਈਆਂ। ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਉਹ ਇਹੀ ਹੈ ਕਿ ਸ਼ਿਕਾਇਤਕਰਤਾ ਦੇ ਵਿੱਚ ਕਈ ਆਗੂ ਸ਼ਾਮਲ ਨੇ, ਉਹਦੇ ਵਿੱਚ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਉਹਨਾਂ ਦਾ ਜਿਹੜਾ ਰੋਲ ਹੈ ਉਹ ਵੀ ਹੈਗਾ, ਉਹ ਵੀ ਨੇ। ਇੱਕ ਤਿੰਨ ਇੱਕ ਬਟਾ ਤਿੰਨ ਦਾ ਹਿੱਸਾ ਜਿਹੜਾ, ਵਨ ਥਰਡ ਹਿੱਸਾ ਜਿਹੜਾ ਪੈਸੇ ਦਾ ਜਿਹੜਾ ਹਾਈ ਕਮਾਂਡ ਨੇ ਫੰਡ ਦਿੱਤਾ ਲੋਕ ਸਭਾ ਚੋਣਾਂ ਲੜਨ ਦੇ ਲਈ ਪੰਜਾਬ ਕਾਂਗਰਸ ਨੂੰ, ਉਹ ਰਲ ਨਹੀਂ ਰਿਹਾ, ਉਹਦਾ ਪਤਾ ਨਹੀਂ ਲੱਗ ਰਿਹਾ। ਦੂਜਾ ਮਾਮਲਾ ਕਿ ਟਿਕਟਾਂ ਦੀ ਵੰਡ। ਹੁਣ ਸਵਾਲ ਇਹ ਹੈ ਕਿ ਜੇ ਰਾਜਾ ਵੜਿੰਗ ਨਹੀਂ ਤਾਂ ਫਿਰ ਕੌਣ ਪ੍ਰਧਾਨ ਬਣ ਸਕਦਾ? ਇਸ ਨੂੰ ਲੈ ਕੇ ਵੀ ਚਰਚਾਵਾਂ ਤਾਂ ਬਹੁਤ, vijayindersingla ਦਾ ਨਾਂ ਜਿਹੜਾ ਉਹ ਕਾਫੀ ਲੰਬੇ ਸਮੇਂ ਤੋਂ ਚਰਚਾ ਚਿੰਨ੍ਹ ਹੋਇਆ। ਇਹਦੇ ਬਾਰੇ ਬਕਾਇਦਗੀ ਨਾਲ ਤੁਹਾਨੂੰ ਖਬਰ ਵੀ ਦਿੱਤੀ ਸੀ ਮੀਡੀਆ ਦੇ ਅੰਦਰ ਕਿ ਚਰਚਾ ਦੱਸਿਆ ਜਾ ਰਿਹਾ ਕਿ ਉਹਦੇ ਲਈ ਰਾਜਾ ਵੜਿੰਗ ਖੁਦ ਲੋਬਿੰਗ ਕਰ ਰਹੇ ਨੇ। ਹੁਣ ਜਾਂ ਤਾਂ ਰਾਜਾ ਵੜਿੰਗ ਖੁਦ ਛੱਡਣਾ ਚਾਹੁੰਦੇ ਸੀਗੇ ਜਾਂ ਇਹ ਜਿਹੜੇ ਇਲਜ਼ਾਮ ਲੱਗੇ ਨੇ, ਹਾਲਾਂਕਿ ਇਹ ਤਾਂ ਜਾਂਚ ਦਾ ਵਿਸ਼ਾ ਕਾਂਗਰਸ ਪਾਰਟੀ ਦਾ ਪਿਓਰ ਅੰਦਰੂਨੀ ਮਾਮਲਾ ਹੈ ਕਿ ਉਹਨੇ, ਕਿਉਂਕਿ ਅਫੈਕਟਡ ਧਿਰ ਤਾਂ ਉਹੀ ਹੈ ਨਾ, ਕਿ ਉਹਨੇ ਉਹ ਪੈਸੇ ਦਾ ਹਿਸਾਬ ਕਿਤਾਬ ਕਿਵੇਂ ਰਲਾਉਣਾ ਹੈ, ਕਿਵੇਂ ਰਾਜਾ ਵੜਿੰਗ ਦੀ ਜਾਂਚ ਕਰਾਉਣੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲਣਗੀਆਂ। ਕੀ ਰਾਜਾ ਵੜਿੰਗ ਨੇ ਵਾਕਈ ਇਦਾਂ ਕੀਤਾ ਹੈ ਜਾਂ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਆ ਉਹਨਾਂ ਨੇ ਕੀ ਵਾਕਈ ਪੈਸਾ ਇੱਧਰ ਉੱਧਰ ਕੀਤਾ ਜਾਂ ਪੈਸਾ ਰਲ ਨਹੀਂ ਰਿਹਾ, ਇਹ ਤਾਂ ਹੁਣ ਕਾਂਗਰਸ ਨੇ ਜਾਂਚ ਕਰਾਉਣੀ ਹੈ। ਕੌਣ ਸੱਚਾ ਕੌਣ ਝੂਠਾ ਇਹ ਤਾਂ ਕਾਂਗਰਸ ਜਾਂਚ ਕਰਾ ਕੇ ਦੱਸ ਸਕਦੀ ਆ। ਮੇਨ ਮਸਲਾ ਪ੍ਰਧਾਨਗੀ ਦਾ। ਗਿੱਦੜਬਾਹਾ ਵਾਲੀ ਹਾਰ ਤੋਂ ਬਾਅਦ ਰਾਜਾ ਵੜਿੰਗ ਲਈ ਸਥਿਤੀਆਂ ਕਸੂਤੀਆਂ ਨੇ। ਰਾਜਾ ਵੜਿੰਗ ਕੀ ਗਿੱਦੜਬਾਹੇ ਵਾਲੀ ਹਾਰ ਦੇ ਕਾਰਨ ਵੀ ਇਹ ਚੀਜ਼ਾਂ ਵਾਪਰ ਸਕਦੀਆਂ ਨੇ। ਪ੍ਰਤਾਪ ਸਿੰਘ ਬਾਜਵਾ ਵੀ ਪਰ ਤੋਰ ਰਹੇ ਨੇ ਪ੍ਰਧਾਨਗੀ ਵਾਲੇ, ਕਈ ਹੋਰ ਆਗੂ ਵੀ ਨੇ। ਹੁਣ ਰਾਜਾ ਵੜਿੰਗ ਮਿਊਨਿਸਪੈਲਿਟੀ ਦੀਆਂ ਚੋਣਾਂ ਤੋਂ ਬਾਅਦ ਯਾਨੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਉਹਨਾਂ ਤੋਂ ਇਹ ਅਹੁਦਾ ਵਾਪਸ ਲਿਆ ਜਾ ਸਕਦਾ, ਉਹਨਾਂ ਦੀ ਪ੍ਰਧਾਨਗੀ ਹਟਾਈ ਜਾ ਸਕਦੀ ਹੈ। ਇਹ ਚਰਚਾ ਜਿਹੜੀ ਹੈ ਕਾਫੀ ਜ਼ੋਰ ਫੜਦੀ ਹੋਈ ਨਜ਼ਰ ਆ ਰਹੀ ਹੈ।